ਤੇ ਹੁਲਾਰਾ ਮਾਰਦਾ ਏ ਏ ਏ।
ਸਮਾਨ। ਹਾਏ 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 ਹਾਏ, ਆ ਗਿਆ, ਆ ਗਿਆ, ਆ ਗਿਆ, ਹਾਏ ਆ ਗਿਆ ਅੰਦਰ।
ਮਣਦੇ ਤੋੜ ਕੇ।
ਤਾਂ ਮੰਮੀ ਨੇ ਬਾਜ਼ਾਰ ਤੋਂ ਘਰੇ ਆ ਘਰੇ ਆ ਕੇ ਆਪਣੀ ਫੈਕਟਰੀ ਚੱਲਦੀ ਪਈ ਆ।
ਮੈਂ
ਵਰਕਰਸ ਬੈਠੇ ਹੋਏ ਨੇ ਤੇ ਮਾਲਕ ਇੱਧਰ ਸੋਫੇ ਤੇ ਪਏ ਧਿਆਨ ਰੱਖ ਰਹੇ ਨੇ। ਤੇ ਗਾਇਜ਼ ਉਹ ਆਪਣਾ ਮੇਨ ਬੰਦਾ ਬੈਠਾ ਦਵਾਈਆਂ ਬਣਾਉਣ ਵਾਲਾ। ਉਹ ਤਨਖਾਹ ਨਹੀਂ ਮਿਲਣੀ, ਆ ਕੇ ਬੈਠ।
ਮੇਕਅਪ ਕਰਨ ਲੱਗਿਆ ਭਾਈ ਇਸ ਦਾ।
ਮੇਕਅਪ ਕਰਨ ਦੇ ਪੈਸੇ ਨਹੀਂ ਦਿੰਦੇ ਤੁਹਾਨੂੰ ਅਸੀਂ।
ਮੇਕਅਪ ਕਰਨ ਲੱਗਿਆ ਗਾਇਸ,
ਕਾਹਦਾ ਮੇਕਅਪ ਕਰਨ ਲੱਗੇ?
ਇਸ ਦਾ ਮੇਕਅਪ ਕਰਨ ਲੱਗਿਆ।
ਲਿਆ ਉਰੇ, ਮੈਂ ਕਰ ਉਹ ਕਰਦੀ ਆ।
ਮੰਮਾ, ਜਿਵੇਂ ਮੇਰੇ ਪਿੰਪਲਸ ਨੇ।
ਉਹ ਭਰਾਵਾ, ਹੌਲੀ ਆਹੀ ਨਾ ਪੱਟਦੀ ਤੂੰ। ਮੈਨੂੰ
ਹੋਰ ਬਾਪਾ ਉੱਥੇ ਨਾਲ ਲਓ ਜਿਵੇਂ।
ਡੱਬੀ ਦੇ ਕਿੱਥੇ ਆ? ਛੱਡ।
ਦੋਸਤੋ ਇੱਧਰ ਦੇਖੋ।
ਆਲੇ ਜੀ, ਵੀਡੀਓ ਕਰ ਲਈ ਜਾਂ ਬਣਾਉਣੀ ਹੈ?
ਬਣਾਉਣੀ ਆ ਹਜੇ ਤਾਂ।
ਚਲੋ ਬਣਾਓ ਫਿਰ।
ਲੈ ਉਰੇ ਦੇ ਦੇ ਡੱਬਾ, ਮੈਂ ਨਾਲ ਨਾਲ ਵਿੱਚ ਵਿੱਚ ਰੱਖ ਦੂੰਗਾ।
ਮੰਮਾ,
ਥੱਲੇ ਚਮਚਾ ਨੇ ਚ ਕੱਢ ਦੀ।
ਦੋਸਤੋ ਇੱਧਰ ਫੈਕਟਰੀ 'ਚ ਬਣੀਆਂ ਨੇ, ਪਰ ਗਾਇਜ਼ ਆ ਨਵੇਂ ਪ੍ਰੋਡਕਟ ਬਣੇ ਨੇ ਆਪਣੇ ਇੱਧਰ।
ਮੰਮਾ, ਜਿਵੇਂ ਆ ਮੇਰੇ ਪਿੰਪਲਸ ਨੇ, ਮੇਰੇ ਪਿੰਪਲਸ ਆ ਤੇ ਮੈਂ ਆਪਣੇ ਫਾਲਤੂ ਹੇਅਰਸ ਨੇ ਮੇਰੇ।
ਹਾਂ, ਹੇਅਰ ਇਹਦੇ ਨਾਲ ਸਾਰੇ ਰਿਮੂਵ ਹੋ ਜਾਣਗੇ।
ਦੋਸਤੋ ਇੱਧਰ ਮੰਮਾ ਨੇ ਆਪਣੀ ਵੀਡੀਓ ਸ਼ੂਟ ਕਰ ਲਈ ਆ। ਹਾਂ
ਬਸ ਆ ਰਹੇ ਨੇ ਤਾਂ ਗਾਇਸ ਅੱਜ ਮੈਂ ਛੇਤੀ ਉੱਠ ਗਿਆ, ਤਾਂ ਕਰਕੇ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਚੱਲ ਸੋਇਆ ਫਿਰ।
ਨਹੀਂ ਗਾਇਸ, ਸੋਣਾ ਨਹੀਂ ਗਾ। ਇੱਕ ਮਿੰਟ ਰੁਕੋ, ਮੈਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ। ਇੱਥੇ ਹੀ ਰਹੋ।
ਕੀ ਸਰਪ੍ਰਾਈਜ਼ ਲੈਣ ਗਈ ਇਹ?
ਆ ਉੱਧਰ ਰੱਖ ਦੇ।
ਗਾਇਜ਼ ਆਪਣੇ ਨਵੇਂ ਪ੍ਰੋਡਕਟ ਲਾਂਚ ਹੋ ਗਏ ਆ। ਸਭ ਜਣਿਆਂ ਨੇ ਇੰਸਟਾਗ੍ਰਾਮ ਤੇ ਵੀਡੀਓ ਤੇ ਦੇਖ ਹੀ ਲਈ ਹੋਣੀ ਹੈ ਗਾਇਜ਼ ਤੁਹਾਨੂੰ, ਜਿਹੜੇ ਜਿਹੜੇ ਸਾਡੇ ਵਲੋਗ ਦੇਖਦੇ ਆ। ਦੇਖਦੇ ਹਾਂ ਗਾਇਜ਼ ਕੀ ਸਰਪ੍ਰਾਈਜ਼ ਲੈ ਕੇ ਆਂਦੀ ਹੈ। ਮਿਲਦੇ ਆ ਰੁੱਕ ਕੇ। ਆਇਆ ਸਰਪ੍ਰਾਈਜ਼ ਲੈ ਕੇ। ਗਾਇਜ਼ ਪਤਾ ਨਹੀਂ ਕੀ ਕਰ ਲੈ ਕੇ ਆ ਰਹੀ ਅੰਦਰ ਹੁਣ। ਆ ਗਈ ਆ ਡੋਰੀਮੋਨ।
ਪਾਲੂ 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 ਆ ਗਿਆ, ਪਾਲੂ ਆ ਗਿਆ।
ਉੱਤੇ ਖੜ ਸਾਹਮਣੇ। ਮੈਂ ਪਤਾ ਨਹੀਂ ਕੀ ਡੋਰੀਮੋਨ ਜੀ ਬਣੀ ਫਿਰਦੀ ਆ।
ਮੈਨੂੰ ਸੂਈ ਚ ਧਾਗਾ ਪਾ ਕੇ ਦੇ, ਮੈਂ ਉਹ ਲੋਟ ਕਰ।
ਡੋਰੀਮੋਨ ਨਹੀਂ ਕਹਿਣਾ,
ਕੀ ਕਰਨਾ ਵਾ?
ਲੱਗਦੀ ਕਾਲੂ, ਲੱਗਦੀ ਹੈ ਕਾਲੂ।
ਵਿੱਚ ਹੀ ਲਪੇਟ ਲੂੰ ਨਾ ਕੱਪੜੇ, ਦੇਖ ਲਾ।
ਹੈ ਸੋਈ ਸੋਈ ਤਾਂ ਕਰਨਾ।
ਕਹਿੰਦੀ
ਆਹ ਸੈੱਟ ਕਰਨੀ ਉਹਦੀ।
ਉਹ ਮੈਂ ਟ੍ਰੇਲਰ ਕਰੂੰਗਾ।
ਐਵੇਂ ਕਰੂਗਾ ਟੇਲਰ।
ਗਾਇਜ਼ ਆ ਪਤਾ ਨਹੀਂ ਕੀ ਪਾਈ ਫਿਰਦੀ ਆ। ਇਹ ਕਿਉਂ ਲੈ ਕੇ ਆਂਦੀ ਆ?
ਮੈਨੂੰ ਬਰਥਡੇ ਤੇ ਮਿਲ ਗਈ, ਮੈਨੂੰ ਬਰਥਡੇ ਤੇ ਮਿਲ ਗਈ,
ਬਸ ਦਵਾ ਦੇ ਕੱਪੜੇ, ਕੱਪੜੇ ਦਵਾਣੇ ਸਾਹਮਣੇ।
ਮੈਨੂੰ ਬਰਥਡੇ ਤੇ ਮਿਲ ਗਈ, ਮੈਨੂੰ ਬਰਥਡੇ ਤੇ ਮਿਲ ਗਈ, ਮੈਨੂੰ ਬਰਥਡੇ ਤੇ ਮਿਲ ਗਈ।
ਪਰੇ ਉਧਰੋਂ ਬਸ ਹੀਲ ਤੇ ਬੁਲਾ ਹੈਗੀ ਮੁੱਠੇ।
ਹੈ।
ਹੀਲ ਤੇ ਠੀਕ ਹੈ ਜੀ।
ਹਾਂ
ਠੀਕ ਹੈ, ਚੱਲ ਠੀਕ ਹੈ,
ਡੋਰੀਮੋਨ, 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 ਡੋਰੀਮੋਨ,
ਹਾਂ, ਤਾਂ ਮੈਨੂੰ ਲੱਗਦਾ ਵੀਹ ਡੱਬੀਆਂ ਮਸਾਂ ਬਣੀਆਂ ਨੇ।
ਚੱਲ ਕੋਈ ਗੱਲ ਨਹੀਂ।
ਡੋਰੀਮੋਨ।
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਰ ਤੁਹਾਡੇ ਦੁਆ ਦੇ ਨਾਲ ਆਪਾਂ ਠੀਕ ਆ। ਦੋਸਤੋ ਜਿਹੜਾ ਜਿਹੜਾ ਸਾਰਾ ਕੁਝ ਬਾਕੀ ਜਗ੍ਹਾ ਤੇ ਹੋ ਰਿਹਾ ਉਹ ਆਪਣੇ ਵੀ ਹੋ ਚੁੱਕਿਆ।
ਦੋਸਤੋ, ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਆ, ਫਟਾਫਟ ਆ ਮੀਂਹ ਹਟ ਜੇ।
ਇਹ ਹੋ ਗਿਆ।
ਆ ਸਾਡੇ ਸਾਡੇ ਅੰਦਰ ਪਾਣੀ ਆਉਣ ਵਾਲਾ ਹੋ ਗਿਆ। ਬਸ ਆਹ ਗੇਟ ਤੱਕ ਤਾਂ ਆ ਜਾਂਦਾ, ਜਦੋਂ ਬਾਹਰੋਂ ਕੋਈ ਗੱਡੀ ਗੁੱਡੀ ਲੰਘਦੀ ਆ, ਸਾਡੇ ਅੰਦਰ ਆ ਗੇਟ ਤੱਕ ਪਾਣੀ ਆ ਜਾਂਦਾ, ਕਮਰੇ 'ਚ ਜਿਹੜੇ 'ਚ ਅਸੀਂ ਬੈਠੇ ਆ।
ਆਹ ਦੇਖੋ ਪਾਣੀ, ਦੇਖੋ ਬਾਹਰ ਸਾਡੇ ਬਾਥਰੂਮ ਚ ਐਨ ਪੂਰਾ ਐਡਾ ਗਿੱਟੇ ਗਿੱਟਿਆਂ ਤੱਕ ਇੰਨਾ ਇੰਨਾ ਪਾਣੀ ਆ ਚੁੱਕਿਆ ਵਾ, ਜਾਣੀ ਬਾਹਰ ਭਰ ਗਿਆ ਹੋਇਆ ਸਾਰਾ।
ਬਾਹਰ ਹੋ ਕੇ ਦਿਖਾ।
ਬਾਬਾ ਜੀ ਬੱਸ ਕਰੋ।
ਬਾਥਰੂਮ ਦਿਖਾ ਗਿਆ।
ਹਜੇ ਅਸੀਂ ਸਵੇਰੇ ਸੁੱਤੇ ਉੱਠੇ ਹਾਂ।
ਸਾਡਾ ਬਾਥਰੂਮ ਭਰਿਆ ਹੋਇਆ ਇੱਧਰ ਸਗਾਏ ਜਾ ਸਾਰਾ ਹੋਇਆ ਵਾ।
ਨਾ ਮਾਰ।
ਚਲੋ ਕੋਈ ਨਹੀਂ, ਕੁਛ ਨਹੀਂ ਹੁੰਦਾ,
ਬਾਬਾ ਮੀਂਹ ਤਾਂ ਤੇਜ਼ ਹੋ ਗਿਆ, ਮਾੜਾ ਜਿਹਾ ਘਟਿਆ ਸੀ ਫਿਰ ਤੇਜ਼ ਹੋ ਗਿਆ। ਆ ਦਾੜ ਦਾੜ ਦੀ ਆਵਾਜ਼ ਤਾਂ ਕਦੋਂ ਦੀ ਆਈ, ਪੂਰੇ ਚਾਰ ਵਜੇ ਮੀਂਹ ਸ਼ੁਰੂ ਹੋ ਗਿਆ।
ਦਬੀ ਦਾ ਨਹੀਂ ਹੁੰਦਾ। ਚਲੋ ਕੋਈ ਗੱਲ ਨਹੀਂ, ਮੀਂਹ ਹੈ ਤਾਂ ਆਪਣੇ ਕਿਹੜਾ ਦੂਜਾ ਪਾਣੀ ਆ।
ਆਪਣੀ ਨਹਿਰ ਤਾਂ ਬਹੁਤ ਅੱਧੀ ਆ, ਨਹਿਰ ਤਾਂ ਅੱਧੀ ਤੋਂ ਵੀ ਅੱਧੀ ਆ।
ਬਸ ਅੱਜ ਡੁੱਬ ਜਾਣੀ, ਅੱਜ ਡੁੱਬ ਜਾਣੀ, ਅੱਜ ਪਾਣੀ ਆ ਗਿਆ।
ਪਾਣੀ ਆ ਗਿਆ।
ਚੱਪਲਾਂ ਕਿਵੇਂ ਤੈਰਦੀਆਂ ਫਿਰਦੀਆਂ ਨੇ। ਆਹ ਪਾਪੇ ਤੇਰੀ ਚੱਪਲ ਰੁੜ ਗਈ। ਆ ਗਿਆ,
ਜੇ ਆਪਾਂ ਇੰਟਰਨੈਟ ਨੂੰ ਫੋਨ ਕਰ ਦਈਏ, ਦੱਸ ਦਈਏ ਵੀ ਅਸੀਂ ਤਾਂ ਡੁੱਬਣ ਵਾਲੇ ਹਾਂ।
ਆ ਦੇਖਿਓ, ਆ ਇੱਧਰ ਪਾਣੀ ਦੇਖੋ ਅੰਦਰ ਅੰਦਰ ਨੂੰ,
ਖਲਾਰਾ ਵੱਜਦਾ ਕੋਈ ਨਹੀਂ ਜਾਂਦਾ ਪਾਣੀ ਅੰਦਰ ਨੂੰ, ਖਲਾਰਾ ਵੱਜਦਾ।
ਉਹ ਦੇਖੋ।
ਮਨਿੰਦਰ,
ਆ
ਹਾਏ ਰੇਨ ਅਲਰਟ, ਇੱਧਰ ਦੇਖ ਮੈਸੇਜ ਆ ਗਿਆ ਮੈਨੂੰ,
ਪਾਣੀ ਨਹੀਂ ਰੱਖੇ ਹੋਏ ਆ। ਮਨਿੰਦਰ, ਐ ਕਰ, ਉਹਦੇ ਜਾ,
ਹੂੰ Ki?
rain alert from for Ludhiana.
ਢੋੜ ਦੇ ਜਾ, ਉਹਦੇ ਕੋਲ ਨਾ ਉਹ ਲੈ ਆ, ਉਹ ਕੀ ਕਹਿੰਦੇ ਉਹਨੂੰ ਜਿਹੜੀਆਂ ਕਰਦੇ ਆ ਬਿਰਲਾ ਪੱਟੀ ਹੁੰਦੀ ਨਾ, ਦੋ ਤਿੰਨ ਕਿਲੋ ਲੈ ਕੇ ਆ।
ਹਾਂ ਹੂੰ ਕੀ ਕਰਨਾ?
ਕਿਆ
ਆ ਇੱਥੇ ਲਾ ਦਾਂਗੇ ਕਮਰੇ ਮੂਹਰੇ, ਬਾਅਦ ਚ ਭੰਨ ਕੇ ਸਾਫ਼ ਕਰ ਦਾਂਗੇ।
ਆ ਗਿਆ ਭਾਈ, ਕਰ ਗਿਆ ਟੱਚ ਪਾਣੀ।
ਉਹ ਸੁੱਕ ਨਹੀਂ ਜਾਂਦੀ, ਉਹ ਤਾਂ ਦੋ ਮਿੰਟ ਦੋ ਮਿੰਟ
ਆ ਫੜ ਲਓ ਫਿਰ, ਕਰਨਾ ਹੀ ਪੈਣਾ ਕੁਛ। ਬੈਠ ਆ ਇਦਾਂ ਫੜ, ਵਲੌਗ ਫੜੋ।
ਦੋ ਮਿੰਟ ਚ ਸੁੱਕ ਜਾਣੀ ਉਹ।
ਤੇ ਬਾਅਦ ਚ ਕਿਤੇ ਨਾ ਹੋਵੇ ਟਾਈਲਾਂ ਖਰਾਬ ਕਰਦੇ।
ਨਹੀਂ ਕਰਦੀ, ਲਾ ਦਾਂਗੇ ਤਾਂ ਅੰਦਰ ਪਾਣੀ ਆਉਣ ਵਾਲਾ ਤਾਂ ਠੀਕ ਹੈ। ਮਾੜੀ ਮਾੜੀ ਪਤਲੀ ਪਤਲੀ ਬਣਾਉਣੀ ਆਪਾਂ ਪੱਟੀ ਉੱਪਰ ਦੇ ਰੱਖ ਕੇ। ਹੁਣ ਸਮਾਨ ਇੰਨਾ ਮਿੱਠੇ ਕਿਚਨ ਦੇ ਵਿੱਚ ਕੁਛ ਤਾਂ ਮਾੜਾ ਇੰਨੀ ਨਹੀਂ ਤਾਂ ਕਰੀਏ, ਜ਼ਿਆਦਾ ਨਹੀਂ ਤਾਂ ਦੇਖੀ ਇਧਰ ਇੰਨੀ ਨਹੀਂ ਤਾਂ ਕਰਦੀ ਏ।
ਓਏ ਮੰਮਾ ਸੱਚ ਆਯੁਸ਼ ਕੇ ਘਰ ਤਾਂ ਭਰ ਗਿਆ ਹੋਣਾ ਪਾਣੀ
ਸਹੀ ਗੱਲ। ਉਧਰ ਉਧਰ ਵੀ ਮੈਂ ਗੱਲ ਕਰਦਾ ਮਾ ਉਹਨਾਂ ਤੇ ਸਾਰੇ ਡੁੱਬ ਹੋਣੇ ਆ।
ਹਾਂ, ਅਲਮਾਰੀਆਂ ਦੇ ਅੰਦਰ ਕਰ ਦਿੰਦੇ ਆ। ਹੈਲੋ, ਅਲਮਾਰੀਆਂ ਅੰਦਰ ਕਰ ਦਿੰਦੇ ਆ।
ਉਹਨਾਂ ਦਾ।
ਅੰਦਰ ਇੰਨਾ ਤਾਂ ਫਰਕ ਰਹਿ ਗਿਆ ਚਾਰ ਉਂਗਲਾਂ ਦਾ।
ਕੋਈ ਨਹੀਂ ਜੱਟਾ, ਘਾਬਰਨਾ ਨਹੀਂ ਕਿਸੇ ਨੇ।
ਉਧਰੋਂ ਪਾਣੀ ਕਿੱਥੇ ਆ ਗਿਆ?
ਤੇ ਨਹੀਂ ਉਧਰ ਕਿੱਥੇ ਨਾ ਪਾਣੀ
ਉਹ ਕੀ ਹੈ, ਪਲਾਟ ਵੀ ਆ ਭਰ ਗਿਆ ਹੋਣਾ।
ਦੇਖੀ ਦੇਖੀ ਪਾਣੀ ਤੋਂ ਡਰਾਤਾ ਸੀਗਾ।
ਭਰਾਵਾ ਡਰਾ ਤਾ ਤੂੰ।
ਰੱਬ ਅੱਗੇ ਅਰਦਾਸ ਕਰੋ, ਕੋਈ ਨਾ।
ਉੱਤਰ ਗਿਆ, ਉੱਤਰ ਜਾਵੇ।
ਪਰ ਚੱਪਲਾਂ ਜਾ ਕੇ ਅੰਦਰ ਕਰ ਲੈਣਾ ਉੱਥੇ।
ਨਾਨੀ ਮੈਂ ਚੱਪਲ ਟੁੱਟ ਗਈ।
ਨਹੀਂ ਰੁੜਦੀ। ਪਰਮਾਤਮਾ ਮਿਹਰ ਕਰੂਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਲੋਕ ਬਾਹਰ ਗੱਡੀਆਂ ਤੇ ਕਿੱਥੇ ਜਾਂਦੇ ਆ ਵੀ ਅੰਦਰ ਟਿਕ ਜਾਓ।
ਵੀ ਬਾਹਰ ਕਿਤੇ ਗੱਡੀਆਂ ਚੱਲਣ ਵਾਲੇ ਹਾਲ ਆ, ਦੱਸ ਪਹਿਲਾਂ ਮੈਨੂੰ।
ਚਲੋ।
ਹੈਲੋ, ਹਾਂਜੀ ਅੰਮੀ, ਸਤਿ ਸ਼੍ਰੀ ਅਕਾਲ ਜੀ।
ਡੁੱਬ ਗਏ।
ਠੀਕ ਆ, ਬਸ ਡੁੱਬਣ ਵਾਲੇ ਆ ਅਸੀਂ ਤਾਂ, ਅਸੀਂ ਤਾਂ ਡੁੱਬਣ ਹੀ ਵਾਲੇ ਆ।
ਹਾਏ ਤੇਜ਼।
ਲੈ ਚਵਾਰਾ ਤਾਂ ਹੈਗਾ ਥੱਲੇ, ਪਾਣੀ ਆ ਗਿਆ ਅੰਦਰ। ਨਹੀਂ, ਸਾਡੇ ਪਾਣੀ ਆ ਗਿਆ ਅੰਦਰ।
ਹਲੇ ਤੇ ਸਮਾਨ ਇੰਨਾ ਆ ਮੰਮੀ, ਅਸੀਂ ਸਮਾਨ ਨਹੀਂ ਛੱਡ ਕੇ ਆਂਦੇ, ਘਰ ਨਾ ਡੁੱਬ ਜਾਂਗੇ ਅਸੀਂ।
ਮੈਂ ਤਾਂ ਡੁੱਬ ਨਹੀਂ, ਮੈਂ ਨਹੀਂ ਆਉਂਦਾ।
ਸਾਡੇ ਤਾਂ ਬਾਹਲਾ ਜ਼ਿਆਦਾ ਆ ਗਿਆ ਮੀਂਹ, ਸਾਡੇ ਬਾਥਰੂਮ, ਵਿਹੜਾ, ਅੰਦਰ ਬਰਾਂਡੇ ਤੱਕ ਪਾਣੀ ਆ ਗਿਆ। ਹੁਣ ਅੰਦਰ ਬੈਠੇ ਹੋਏ ਆ ਬਸ।
ਬਸ ਜੇ ਇਦੋਂ ਅੰਦਰ ਆ ਗਿਆ, ਅਸੀਂ ਕੋਠੇ ਚੱਲ ਜਾਂਗੇ।
ਹੋਰ ਕਿੱਦਾਂ ਪਾਣੀ ਹੈ ਬਾਹਰੋਂ, ਪਤਾ ਨਹੀਂ ਕੀ ਲੋਕੀ ਭੈਣ ਦੇ ਨੇ ਕਰਦੇ, ਦੱਸ ਪਹਿਲਾਂ ਮੈਨੂੰ।
ਉਹ ਭੱਜਦੇ ਆ ਲੋਕੀ ਘਰੋਂ ਪਾਪਾ ਸਾਰੇ ਹੀ।
ਹਾਂ,
ਨਾ ਦੇ ਹੁਲਾਰਾ ਮਾਰਦਾ ਏ ਏ ਏ।
ਸਮਾਨ, ਹਾਏ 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 ਹਾਏ, ਆ ਗਿਆ, ਆ ਗਿਆ, ਆ ਗਿਆ, ਹਾਏ ਆ ਗਿਆ ਅੰਦਰ।
ਮਨਦੇ ਦੌੜ ਕੇ ਜਾ ਪੁੱਤ।
ਮੈਨੂੰ ਸਿੰਪਲ ਪਾ।
ਮੈਂ ਥੋੜਾ ਬਣਨਾ ਵੀ ਲੱਭ ਗਿਆ।
ਯਾਰ ਅਲਮਾਰੀਆਂ ਪਰੇ ਕਰੋ ਹੈ। ਆ ਪਾਣੀ ਅੰਦਰ ਨੂੰ ਆਉਂਦਾ ਸਾਡੇ ਤੋਂ। ਉੱਤੇ ਕਿੱਧਰ ਦੀ ਚੜਾਈਏ? ਬਾਹਰ ਤਾਂ ਮੀਂਹ ਇੰਨਾ ਪਈ ਜਾਂਦਾ। ਉੱਤੇ ਕਿੱਧਰ ਦੀ ਚੜਾਉਣਗੇ? ਮੈਂ ਕਿਹਾ ਬਾਹਰ ਤਾਂ ਮੀਂਹ ਇੰਨਾ ਪਈ ਜਾਂਦਾ।
ਸਾਡੇ ਘਰੇ ਪਾਣੀ ਜ਼ਿਆਦਾ, ਇੱਥੇ ਤਾਂ ਥੋੜਾ ਹੀ ਆ। ਪਰ ਪਾਣੀ ਗਾਇਸ ਖਾਸਾ ਹੀ ਆ ਚੁੱਕਿਆ, ਪਰ ਚਲੋ ਕੋਈ ਗੱਲ ਨਹੀਂ। ਉਹ ਦੇਖੋ, ਇੰਨਾ ਇੰਨਾ ਹੀ ਹੈ ਬਸ ਇਹ ਤਾਂ।
ਗਾਇਜ਼, ਮੀਂਹ ਤਾਂ ਰੁਕ ਗਿਆ ਹੋਇਆ, ਬਾਬਾ ਜੀ ਨੇ ਸੁਣ ਲਈ ਸਾਡੀ, ਸ਼ੁਕਰ ਹੈ ਮਾਲਕਾ।
ਬਟ ਮੈਂ ਪਾਣੀ ਦੇਖੋ ਗਾਇਸ।
ਪਰ ਪਾਣੀ ਦੇਖੋ ਇੱਧਰ, ਪਤਾ ਕਿੰਨਾ ਕਿੰਨਾ ਪਾਣੀ ਹੈ। ਤਾਂ ਮੈਂ ਮਾੜੀ ਜਿਹੀ ਆਹ ਉੱਚੀ ਜਗ੍ਹਾ ਤੇ ਖੜੀ ਹਾਂ।
ਮੈਂ ਗਾਇਸ ਨੂੰ ਫੜ ਕੇ ਦਿਖਾਣਾ, ਇੱਧਰ ਦੇਖੋ, ਇਹ ਇੰਨਾ ਇੰਨਾ ਪਾਣੀ ਹੈ, ਦੇਖੋ ਦੇਖੋ, ਇੰਨਾ ਇੰਨਾ ਪਾਣੀ ਹੈ, ਦੇਖੋ
ਆ ਦੇਖ, ਇੰਨਾ ਇੰਨਾ ਪਾਣੀ ਹੈਗਾ ਉਹਦੇ ਔਰ ਗਿੱਟਿਆਂ ਤੱਕ ਪਾਣੀ ਹੈਗਾ। ਜਾਣੀ ਮੈਂ ਤਾਂ ਉੱਚੇ ਜਿਹੇ ਥਾਂ ਖੜੀ ਸੀ।
ਦੇਖੋ ਗਾਇਸ ਇੱਧਰ।
ਸਵੇਰੇ ਤਾਂ ਬਹੁਤ ਜ਼ਿਆਦਾ ਸੀ ਪਾਣੀ, ਸਵੇਰੇ ਤਾਂ ਬਹੁਤ ਜ਼ਿਆਦਾ।
ਹੈਂ, ਇਹ ਇੱਧਰ ਆ ਰੀਤ, ਇੱਧਰ ਆ,
ਆ ਗੇਟ ਖੋਲੀ ਮੈਂ ਬਾਹਰ ਨੂੰ। ਹੈਲੋ, ਅੱਗੇ
ਬਾਹਰ ਸੱਪ ਨੇ ਵੱਡੇ ਵੱਡੇ।
ਇੱਥੇ ਗੰਡੋਇਆ ਬਾਈ, ਇੱਥੇ ਗੰਡੋਇਆ ਸੀਗੇ।
ਤੂੰ ਵੀ ਅੰਦਰ ਆ ਜਾ। ਇੱਕ ਮਿੰਟ। ਆਹ ਦੇਖੋ ਸਾਡੀ ਗੱਡੀ ਦੇਖੋ, ਇੰਨੇ ਇੰਨੇ ਟਾਇਰ ਡੁੱਬੇ ਹੋਏ ਆ। ਆਹੋ, ਆਹ ਗੱਡੀ ਦੇ ਕੋਲੇ ਉਹ ਵੀ ਸ਼ੋਰ ਖੜਾ ਉਹਦੇ ਆ ਟਾਇਰ ਸਾਡੇ ਉਹ ਜੋ ਇੱਥੇ ਉਹ ਨਾ ਫੁੱਲ ਜਿਹਾ ਬਣਿਆ, ਉੱਥੇ ਤੱਕ ਪਾਣੀ ਸੀਗਾ।
ਪੂਰੀ ਰੱਖ ਦੋ।
ਆ ਦੇਖ, ਆ
ਪੰਜਾਬ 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 ਦਾ ਨਹਿਰ
ਆ ਤਾਂ ਨਹਿਰ ਨਾਲੋਂ ਜ਼ਿਆਦਾ ਪਾਣੀ ਇੱਥੇ ਹੋਇਆ ਪਿਆ।
ਨਾ ਨਹੀਂ, ਪੰਜਾਬ ਦਾ ਨਾ
ਹਾਂਜੀ ਦੋਸਤੋ, ਗੋਤਾਖੋਰ ਚੀਮਾ ਸਾਹਿਬ।
ਨਹੀਂ, ਘਟ ਗਿਆ ਹੁਣ ਤਾਂ ਵਾਹਵਾ ਘਟ,
ਗੋਤਾਖੋਰ ਚੀਮਾ ਜੀ।
ਹੁਣ ਤਾਂ ਘਟ ਗਿਆ ਬਹੁਤ ਹੀ।
ਚਲੋ ਜੀ, ਮੈਂ ਚੱਲਾਂ।
ਹੂੰ
ਮੈਂ ਮੈਂ ਇੱਕ ਜਾਣੇ ਨੂੰ ਇੱਧਰ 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 ਇੱਕ ਜਾਣੇ ਨੇ ਉੱਥੇ ਸੁਸਾਈਡ ਕੀਤਾ ਹੋਇਆ, ਮੈਨੂੰ ਬਚਾ ਕੇ ਲਿਆਂਦਾ।
ਸਾਡੇ ਤਾਂ ਅੰਦਰ ਆ ਗਿਆ ਸੀ।
ਕਿਹਦੇ ਕਿਹਦੇ ਡੈਡੀ ਨੇ ਸੁਸਾਈਡ ਕੀਤਾ?
ਦਿਖਾਨਾ।
ਕਿਹਨੇ ਸੁਸਾਈਡ ਕਰ ਲਿਆ?
ਇਹਨੇ ਕਰਵਾਇਆ ਧੱਕੇ ਨਾਲ।
ਓਏ ਆ ਲਫਾਫਾ ਜਿਹਾ ਚੱਕ ਕੇ ਨੰਨੇ ਉਧਰ ਸਿੱਟਿਆ ਪਲਾਟ 'ਚ।
ਪਾਪਾ, ਡੈਡੀ ਨੇ ਸੁਸਾਈਡ ਕਰ ਲਿਆ, ਡੈਡੀ ਨੇ।
ਉਹ ਕਿਹਦੇ ਡੈਡੀ ਨੇ?
ਉਹ ਡੈਡੀ ਨੇ ਨਹੀਂ, ਡੈਡੀ ਨੇ।
ਉੱਤੋਂ ਲਫਾਫਾ ਲਿਆ ਪਤਾ ਵਿੱਚ ਪਾਈਏ ਅੰਦਰੋਂ ਵੀ ਲਫਾਫਾ
ਬਾਅਦ ਚ ਰੱਖ ਦਿਓ।
ਲਿਆ ਚੱਕ ਕੇ ਨਾ ਮੁੜ ਪਾ ਦੇਣਾ ਇੱਥੇ ਚੱਕ ਜਾਣਾ ਵੀ। ਲੈ ਪਾਣੀ ਚਾ ਕੱਢੀਏ ਪੁੱਤ ਅੰਦਰੋਂ। ਉਹ ਤਾਂ ਲਫਾਫਾ ਟਾਈਟ ਜਦੋਂ ਕਰਦੇ ਇੱਧਰ ਸਾਰੇ ਇਧਰ ਪੈਣ ਵਾਸਤੇ। ਚੱਕ ਕੇ ਪਲਾਟ 'ਚ ਸੱਟਿਆ ਮਾਰਿਆ ਚੱਕ ਕੇ ਪਲਾਟ 'ਚ।
ਵਿਚਾਰਾ ਵਿਚਾਰੇ ਟੈਡੀ ਨੇ ਸੁਸਾਈਡ ਕਰ ਲਿਆ ਉਧਰ ਦੇਖ ਕੇ ਮੇਲੇ ਟੈ।
ਆ ਵੀ ਆਇਆ ਕਾ ਰੜਦਾ ਫਿਰ।
ਹਰੀ ਗੁਰਵੀਰ ਖਾਜਤ ਖਾਜ ਖਾਜ
ਉਹ ਦੇ ਉਹ ਦੇ ਗੁਰਵੀਰ ਤਾਤੀ।
ਗੁਰੀ।
ਹਾਏ ਨੀ ਭੈਣਾ, ਪਰੇ ਹੋ ਜਾ, ਮੁੰਡੇ ਨੂੰ ਲੈ ਕੇ ਡਿੱਗ ਨਾ ਪਈ।
ਤਰਨਾ ਆਉਂਦਾ, ਤੈਰਨਾ ਆਉਂਦਾ, ਤੈਰਨਾ ਆਉਂਦਾ।
ਗਾਇਸ ਗਾਇਸ, ਡੈਡੀ ਨੇ ਸੁਸਾਈਡ ਕਰ ਲਿਆ। ਗਾਇਸ, ਡੈਡੀ ਨੇ ਸੁਸਾਈਡ ਕਰ ਲਿਆ।
ਸੁਸਾਈਡ ਤਾਂ ਇੱਥੇ ਆਪ ਦਾ ਹੋਣ ਵਾਲਾ ਹੋਇਆ ਪਿਆ ਕੰਜਰਾਗੜ। ਮੇਰਾ ਤਾਂ ਹਲੇ ਮਨ ਭਰ ਭਰ ਆਈ ਜਾਂਦਾ ਸੀਗਾ ਵੀ ਹਾਏ ਜੇ ਮੀਂਹ ਨਾ ਰੁਕਿਆ ਤਾਂ ਇੱਥੇ ਹੀ ਅੰਦਰ ਹੀ ਡੁੱਬ ਜਾਂਗੇ।
ਕੀ ਕੀ ਪਿੱਛੇ
ਬਾਥਰੂਮ 'ਚ ਜਗ੍ਹਾ ਨਹੀਂ ਹੈਗੀ। ਆ ਦੇਖੋ ਬਾਥਰੂਮ 'ਚ ਲੈ ਪਾਣੀ, ਦੇਖੋ ਬਾਥਰੂਮ 'ਚ ਲੈ ਐ ਖੜਾ ਹੋਇਆ ਲੈ।
ਆਲਾ ਮਨਿੰਦਰ ਆ ਲੈ ਕਿੱਥੇ ਪੁੱਤ।
ਗੁਰਵੀਰ ਆ ਤੇ ਡੈਡੀ।
ਓਏ ਹੌਲੀ ਕੁੱਤਿਆ ਹੌਲੀ।
ਦੇਖ ਦੇਖ ਮੰਮੀ ਦੇਖ ਕਰ ਇਹ ਹੋਈ।
ਕਿਵੇਂ ਆਉਂਦਾ ਛਪੜ ਛਪੜ ਕਰਦਾ।
ਸੁੱਟਣ ਵਾਲਾ ਵਾ।
ਨੰਨੇ ਆਈ ਨਾ ਚੱਪਲ। ਗੁਰਵੀਰ ਦੇਖ ਕਿਵੇਂ ਦੇਖਦਾ ਵਾ।
ਆ ਫੜੀ ਰੀਤਾ ਫੋਨ। ਮੈਂ ਵਾਸ਼ਰੂਮ ਜਾਣਾ।
ਦੇਖ ਲੈ।
ਚੱਪਲਾਂ ਕਿੱਥੇ ਆ?
ਆ ਤੇ ਮੇਰੇ ਪੈਰਾਂ 'ਚ ਨੇ ਮੰਮਾ, ਮੇਰੇ ਪੈਰਾਂ 'ਚ ਨੇ ਉਹਦੇ। ਚਲੋ ਗਾਇਸ, ਮਿਲਦੇ ਹਾਂ ਰੁਕ ਕੇ।
ਚਲ ਗਿਆ ਏ, ਇਹ ਐਵੇਂ ਡਰੀ ਜਾਂਦੇ ਸੀਗੇ ਤਾਂ।
ਭਰਾਵਾ ਕੁਦਰਤੀ ਆਫਤਾਂ ਤੋਂ ਤਾਂ ਬਚ ਕੇ ਰਹਿਣਾ ਚਾਹੀਦਾ ਹੈ, ਪਤਾ ਨਹੀਂ ਹੁੰਦਾ ਰੱਬ ਦੇ ਘਰ ਦਾ ਤਾਂ।
ਆ ਪੈਰ ਸਾਫ਼ ਕਰਨ ਨੂੰ।
ਹੂੰ
ਗਾਇਜ਼, ਮੈਂ ਤਾਂ ਇੰਜੋਏ ਕੀਤਾ ਪੂਰਾ, ਮੀਂਹ ਚ ਨਹਾਤਾ, ਫਿਰ ਉਸ ਤੋਂ ਬਾਅਦ ਗਾਇਜ਼ ਪਾਣੀ 'ਚ ਖੇਡਿਆ।
ਹਾਂ ਇੰਜੋਏ।
ਮੈਂ ਤਾਂ ਖੇਡਿਆ ਵੀ ਆ ਸੱਚ।
ਗਾਇਸ, ਮੈਂ ਕੱਲ ਰਾਤਾਂ ਸੀਗਾ ਮੀਂਹ 'ਚ, ਅੱਜ ਨਹਾ ਲਿਆ।
ਪਤਾ ਨਹੀਂ ਕੀ ਹੈ, ਪਾਣੀ ਕਿਉਂ ਆ ਸਾਡੇ। ਆਪਾਂ ਨੂੰ ਅੱਠ ਨੌਂ ਸਾਲ ਹੋ ਗਿਆ ਘਰ ਲਏ ਨੂੰ, ਪਹਿਲੀ ਵਾਰੀ ਅੱਜ ਆ ਚਾਂਸ ਹੋਇਆ।
ਮੈਂ ਤਾਂ ਪਹਿਲੀ ਵਾਰੀ ਗਲੀ ਭਰੀ ਦੇਖੀ ਪਾਣੀ ਨੇ।
ਸਹੀ ਗੱਲ ਆ।
ਸ਼ੁਕਰ ਕਰੋ ਹਲੇ ਤਾਂ ਆਪਣੀ ਗਲੀ ਬਣ ਗਈ, ਜੇ ਕੱਚੀ ਹੁੰਦੀ
ਹਾਏ ਕਚਰ ਕਚਰ ਹੋਣੀ ਸੀ ਵਿੱਚ ਹੀ।
ਭਲਾ ਕਿੱਦਾਂ ਦੀ ਹੁੰਦੀ, ਜਿਵੇਂ ਆਪਣੀ ਪਹਿਲਾਂ ਰੋੜੇ ਵਾਲੀ ਉਹ ਸੀਗੀ,
ਗਾਰਾ ਹੀ ਗਾਰਾ। ਹਮ।
ਤੈਨੂੰ ਪਤਾ? ਉੱਥੇ ਸਾਈਕਲ ਭਜਾਈ, ਉੱਥੇ ਸਾਈਕਲ ਭਜਾਈ ਫਿਰਦੇ ਹੁੰਦੇ ਸੀ।
ਉਹਦੇ ਉਹਦੇ ਸਾਈਕਲ ਦੇਖਦਾ ਹੁੰਦਾ ਸੀਗਾ। ਹਾਂ, ਮੈਨੂੰ ਉਹਦੇ ਇਹਨਾਂ ਨੇ ਬੱਟਿਆ
ਜਦੋਂ ਦੀ ਸੜਕ ਬਣੀ ਉਦੋਂ ਤਾਂ ਸਾਈਕਲ ਵੀ ਨਹੀਂ ਲਈ।
ਮੈਨੂੰ ਉਹਦੇ ਇਹਨਾਂ ਨੇ ਬੱਟਿਆਂ ਦੇ ਸਾਈਕਲ।
ਹਾਂ, ਉਹ ਤੇ ਸਾਈਕਲ ਹੀ ਨਹੀਂ ਲਿੱਤਾ। ਹੁਣ ਤਾਂ ਗਾਇਜ਼ ਵੱਡੇ ਹੋ ਗਏ, ਹੁਣ ਤਾਂ ਮੋਟਰਸਾਈਕਲ ਲੈ ਲਿਆ। ਛੋਟੇ ਹੋ ਜੀ ਰੱਬ ਕਰਕੇ ਫਿਰ, ਹਨਾ ਮੰਮੀ?
ਦੁਬਾਰਾ ਜੰਮਣਾ ਪੈਣਾ।
ਮੇਰੇ ਛੋਟੇ ਹੱਥ
ਮੈਂ ਇਹੀ ਯਾਦਾਂ ਨਾਲ ਦੁਬਾਰਾ ਜੰਮ ਜਾਣਾ ਕਿਤੇ, ਫਸਟ ਆਇਆ ਕਰੂੰਗਾ ਕਲਾਸਾਂ 'ਚ, ਫਸਟ ਦਾ।
ਹੂੰ ਐਡਾ ਐਡੇ ਤੂੰ ਚੰਗੇ ਕਰਮ ਕਰੇਂਗਾ ਨਾ ਤੇ ਆਪੇ ਹੀ ਦੁਬਾਰਾ ਜਨਮ ਹੋ ਜਾਊਗਾ।
ਇਹੀ ਯਾਦਾਂ ਨਾਲ ਪੁਨਰ ਜਨਮ।
ਹੂੰ
ਤਾਂ
ਪਤਾ ਨਹੀਂ ਫਿਰ ਸਾਡੇ ਅੱਗੇ ਮਾਂ ਪਿਓ ਤੈਨੂੰ ਮਿਲਣੇ ਕਿ ਨਹੀਂ।
ਪਤਾ ਨਹੀਂ ਮੇਰੇ ਵਰਗਾ ਜਵਾਕ ਤੁਹਾਨੂੰ ਦੁਬਾਰਾ ਮਿਲਣਾ ਕਿ ਨਹੀਂ।
ਚਲੋ ਤਾਂ ਨਹੀਂ ਮਿਲੇ।
ਤੁਹਾਡੀ ਗੱਲ ਮੈਂ
ਲੱਸੀ ਕਰਦਾ ਮੈਂ ਤੇਰੀ ਇੱਜ਼ਤ ਕੀਤੀ ਸੀ। ਚਲੋ ਦੋਸਤੋ, ਚਾਹ ਪੀਣੇ ਹੁਣ ਆਪਾਂ, ਚਾਹ ਪੀ ਕੇ ਤੁਹਾਨੂੰ ਫਿਰ ਮਿਲਦੇ ਹਾਂ।
ਕੀ ਇੱਜ਼ਤ ਕੀਤੀ
ਭਰਾ ਕਰ ਲਾ।
ਸਾਡੀ ਨਾਨੀ ਆ ਗਈ ਇੱਕਦਮ ਟੈਨਸ਼ਨ ਲੈਂਦੀ ਲੈਂਦੀ ਭੱਜ ਕੇ ਵੀ ਜਵਾਕ ਡੁੱਬ ਗਏ। ਤੇ ਗਾਇਸ ਨਾਨੀ ਆ
ਕਾਲੇ ਇਹ ਤੇ ਲਫਾਫੇ ਦੁੱਧ ਦਾ ਡੱਬਾ ਨਾਨੀ ਕਹਿੰਦੇ।
ਚੱਕ ਲੈਂਦੇ ਲਿਫਾਫੇ
ਲਫਾਫਾ
ਮੈਂ ਆਹ ਸੂਟ ਕੱਢ ਕੇ ਰੱਖਿਆ ਤੁਹਾਡੇ
ਲਫਾਫਾ ਤਾਂ
ਵਾਹ ਵਾਹ ਖਾਲੀ ਕਰਤਾ।
ਹੈਗਾ ਵਾ ਕਿ ਸਾਰਾ ਵੀ
ਸਾਲਾ ਉਹਦੇ ਦੇਖੀ ਦੇਖੀ ਖਾਣ ਦੀ ਪੈ ਗਈ ਐ।
ਉਹ ਰੁਕ ਜਾ ਨਾਨੀ।
ਨਾਨੀ ਨੂੰ ਨਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਉਹਨਾਂ ਨੂੰ ਬਸ ਪੈ ਗਈ ਵੀ ਪਤਾ ਪੈ ਗਿਆ ਹਾਲ ਹੀ ਬਸ।
ਨੰਨੇ ਸਤਿ ਸ੍ਰੀ ਅਕਾਲ ਨੀ ਬੁਲਾਈ ਤੂੰ।
ਨਾਨੀ ਸਤਿ ਸ਼੍ਰੀ ਅਕਾਲ।
ਲੈ ਅੰਦਰ ਬੈਠੇ।
ਤਾਂ ਦੋਸਤੋ ਹੁਣ ਨਾਨੀ ਆਪਣੇ ਚਲ ਗਿਆ ਤੇ ਗਾਇਜ਼ ਬਾਬਾ ਜੀ ਬਸ ਕਰੋ, ਮੇਰੀ ਤਾਂ।